ਗੱਲ ਸੁਣਿਓ ਮੇਰੀ, ਤੁਸੀਂ ਕਹਿੰਦੇ ਰਹਿੰਦੇ ਵੀ ਆਪਾਂ ਪੰਜਾਬ ਵਾਪਸ ਮੁੜ ਜਾਣਾ ਆ, ਉੱਥੇ ਜਾ ਕੇ ਆਪਾਂ ਫਿਰ ਖੇਤੀਬਾੜੀ ਕਰਾਂਗੇ,
ਹਾਂਜੀ। ਹਾਂ, ਖੇਤੀ ਕਰਾਂਗੇ।
ਤੇ ਖੇਤੀਬਾੜੀ ਦੇ ਨਾਲ ਆਪਣਾ ਰੋਟੀ ਪਾਣੀ ਸਰ ਜੂਗੀ, ਸਾਰੀਆਂ ਸਹੂਲਤਾਂ ਪੂਰੀਆਂ ਹੋਣਗੀਆਂ।
ਮੈਂ ਸਾਰਾ ਕੁਝ ਸਾਰਾ ਕੁਝ ਸੋਚ ਕੇ ਰੱਖਿਆ।
ਹੂੰ।
ਮੈਨੂੰ ਪਤਾ ਕੱਲੀ ਖੇਤੀ ਨਾਲ ਗੁਜ਼ਾਰਾ ਨਹੀਂ ਹੋਣਾ, ਆਪਾਂ ਕਰਨਾ ਨਾਲ Business।
ਹੂੰ। ਹੈਂ?
Business ਕਰਾਂਗੇ।
Business?
ਆਹਾਂ, Business ਕਰਾਂਗੇ ਆਪਾਂ, ਸਮਾਜ ਸੇਵਾ ਦਾ Business।
ਕਿਹੜਾ Business? ਉਹ ਤਾਂ ਸੇਵਾ ਹੋ ਗਈ ਨਾ, ਉਹ Business ਕਿੱਦਾਂ ਹੋਇਆ?
ਹਾਂ, ਨਾ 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 ਨਾ, ਇਹ ਕੱਲੀ ਸੇਵਾ ਨਹੀਂ ਹੈਗੀ। ਇਸ Business ਦੇ ਵਿੱਚ ਸਮਾਜ ਦੇ ਨਾਲ ਇੱਕ ਸੇਵਾ ਵੀ ਹੋ ਗਈ, ਸਮਾਜ ਸੇਵਾ ਹੋ ਗਈ, ਦੂਜਾ ਇਹ ਮੇਵਾ, ਸੇਵਾ ਦੀ ਸੇਵਾ ਦੇ ਨਾਲ ਮੇਵਾ।
ਹਾਂ ਹਾਂ। ਮੇਵਾ ਕਿੱਦਾਂ? ਸੇਵਾ ਤਾਂ ਮੰਨਿਆ ਵੀ ਤੁਸੀਂ ਕਰ ਰਹੇ, ਹੈਲਪ ਕਰ ਰਹੇ ਕਿਸੇ ਦੀ, ਰੋਟੀ ਪਾਣੀ ਦੇ ਰਹੇ, ਭੁੱਖੇ ਨੂੰ ਨੰਗੇ ਨੂੰ ਕੱਪੜਾ ਦੇ ਰਹੇ ਆ, ਤੇ ਮੇਵਾ ਕਿੱਦਾਂ ਆ?
ਹਾਂ ਹਾਂ ਹਾਂ, ਮੇਵਾ ਇਦਾਂ ਆ, ਦੇਖ ਦੁਨੀਆ ਕਿੰਨੀ ਦੁਨੀਆ ਵੱਡੀ ਆ ਇਹ, ਠੀਕ ਹੈ ਕਿ ਨਹੀਂ?
ਹੂੰ। ਹੂੰ।
ਬਹੁਤ ਵੱਡੀ ਦੁਨੀਆ ਆ।
ਹਾਂਜੀ।
ਤੇ ਇਸ ਟਾਈਮ ਆਪਣੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਇਹ Business ਟੌਪ ਤੇ ਚੱਲ ਰਿਹਾ। ਜਿੰਨੇ ਵੀ ਤੁਸੀਂ ਦੇਖ ਲਓਗੇ ਸੇਵਾ ਕਰਨ ਵਾਲੇ ਆ, ਉਹਨਾਂ ਦੀ ਰਹਿਣੀ ਸਹਿਣੀ ਬਹਿਣੀ ਤੇ ਉਹਨਾਂ ਦਾ ਲਾਈਫ ਸਟਾਈਲ ਚੈੱਕ ਕਰਿਓ ਕਿਹੋ ਜਿਹਾ।
ਹੂੰ।
ਨਜ਼ਾਰੇ ਨਾਲ ਲਗਜ਼ਰੀ ਗੱਡੀਆਂ 'ਚ ਘੁੰਮਦੇ ਆ, ਬ੍ਰਾਂਡਡ ਕੱਪੜੇ ਹੁੰਦੇ ਆ, ਸਾਰਾ ਕੁਝ ਵਧੀਆ ਹੁੰਦਾ ਉਹਨਾਂ ਦਾ, ਠੀਕ ਹੈ ਕਿ ਨਹੀਂ?
ਹੂੰ।
ਪੱਲਿਓਂ ਕੁਝ ਲਾਉਣਾ ਨਹੀਂ ਆਪਾਂ। ਮੈਂ ਤੇ ਇਹ ਵੀ ਹਿਸਾਬ ਲਾ ਕੇ ਬੈਠਾ ਵੀ ਇਸ Business ਦੇ ਵਿੱਚ ਇਨਵੈਸਟਮੈਂਟ ਵੀ ਥੋੜ੍ਹੀ ਕਰਨੀ ਪੈਂਦੀ ਹੈ। ਥੋੜ੍ਹੀ ਜਿਹੀ ਇਨਵੈਸਟਮੈਂਟ ਦੇ ਨਾਲ ਬੰਦਾ ਕਾਮਯਾਬ ਹੋ ਜਾਂਦਾ।
ਬਾਕੀ ਇਨਵੈਸਟਮੈਂਟ ਕੌਣ ਕਰੂ?
ਲੋੜ ਹੀ ਨਹੀਂ ਪੈਂਦੀ ਬੰਦੇ ਨੂੰ ਇਨਵੈਸਟਮੈਂਟ ਕਰਨ ਦੀ, ਲੋੜ ਹੀ ਨਹੀਂ ਪੈਂਦੀ।
ਹੂੰ।
ਥੋੜ੍ਹੀ ਇਨਵੈਸਟਮੈਂਟ ਮੰਨ ਲਾ ਵੀ ਦੋ ਚਾਰ ਲੱਖ, ਉਹ ਵੀ ਮੈਂ ਜ਼ਿਆਦਾ ਕਹਿ ਤਾ ਕਿਉਂਕਿ ਇੱਕ ਵਧੀਆ ਫੋਨ ਚਾਹੀਦਾ ਬੰਦੇ ਕੋਲ ਤੇ ਇੱਕ ਬੰਦਾ ਵਧੀਆ ਵੀਡੀਓ ਬਣਾਉਣ ਵਾਲਾ ਚਾਹੀਦਾ।
ਹੂੰ। ਹੂੰ।
ਜੇ ਤੂੰ ਬਣਾ ਦੂੰ ਵੀ ਪੈਸੇ ਬਚ ਜਾਣੇ ਆ।
ਹੂੰ। ਅੱਛਾ,
ਵਧੀਆ ਫੋਨ ਫੜਨ ਵਾਲਾ, ਵੀਡੀਓ ਬਣਾਉਣ ਵਾਲਾ ਬੰਦਾ ਵਧੀਆ ਚਾਹੀਦਾ।
ਜਿਹੜਾ ਸਾਰੇ ਮੂਮੈਂਟਸ ਨੂੰ ਕੈਪਚਰ ਕਰੇ।
ਹਾਂ, ਜਿਹੜਾ ਵੀ ਇਨਕੇ ਸੈਡ ਜਾਂ ਮਿਊਜ਼ਿਕ ਲਾ ਕੇ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾ ਦੇਵੇ, ਬਸ ਐਡੀਟਿੰਗ ਰੂਟਿੰਗ ਸੋਹਣੀ ਕਰ ਲਵੇ, ਬਸ ਉਹੀ ਖਰਚਾ, ਇੱਕ ਫੋਨ ਦਾ ਖਰਚਾ।
ਹਾਂ। ਹੂੰ।
ਜਾਂ ਪੱਲਿਓਂ ਪਹਿਲਾਂ ਥੋੜ੍ਹੇ ਬਹੁਤੇ ਪੈਸੇ ਦੇਣੇ ਪੈਂਦੇ ਹੁੰਦੇ ਆ ਵੀ ਚੱਲ ਠੀਕ ਆ, ਕਿਸੇ ਦੀ ਹੈਲਪ ਕਰਤੀ, ਉਹ ਵੀਡੀਓ ਬਣਾਉਣੀਆਂ ਪੈਣੀਆਂ ਪੰਜ ਸੱਤ ਦਸ।
ਹੂੰ।
ਜਦੋਂ ਚੱਲ ਪਈਆਂ ਵੀਡੀਓ ਤਾਂ ਬਸ ਫਿਰ ਫਿਰ ਮੇਵਾ ਹੀ ਮੇਵਾ।
ਫਿਰ ਸੁੱਖੇ ਬਾਬੇ ਦੀ ਜੈ ਜੈ।
ਹੋਰ ਸੁੱਖੇ ਬਾਬੇ ਦੀ ਨਹੀਂ ਜੈ ਜੈ ਹੋਣੀ, ਸਮਾਜ ਸੇਵੀ ਦੀ।
ਹਾਂ। ਸੁੱਖਾ ਸਮਾਜ ਸੇਵੀ।
ਹਾਂ, ਕਿਉਂਕਿ ਲੋਕ ਬਹੁਤ ਜਲਦੀ ਇਸ ਕੰਮ ਦੇ ਵਿੱਚ ਮਗਰ ਲੱਗਦੇ ਆ। ਉਹ ਮੈਂ ਤੁਹਾਨੂੰ ਦੱਸਦਾ ਵੀ ਹੁਣ ਜੇ ਮੰਨ ਲਓ ਵੀ ਇੱਕ ਬੰਦੇ ਦੀ ਹੈਲਪ ਕਰਨੀ ਆ, ਉਹਨੂੰ ਲੋੜ ਹੈਗੀ ਦਸ ਹਜ਼ਾਰ ਦੀ, ਆਪਾਂ ਵੀਡੀਓ ਪਾਤੀ ਵੀ ਇਹ ਬੰਦੇ ਨੂੰ ਵੀ ਜੀ ਦਸ ਹਜ਼ਾਰ ਦੀ ਲੋੜ ਆ, ਇਹਦੀ ਆਹ ਪ੍ਰੋਬਲਮ ਆ, ਆਪਾਂ ਦੁੱਖ ਤਕਲੀਫਾਂ ਉਹਦੀਆਂ ਦੱਸਣੀਆਂ ਤੇ ਦਸ ਹਜ਼ਾਰ ਦੀ ਲੋੜ ਆ ਜੀ, ਆਹ ਪਾਓ ਜੀ ਖਾਤੇ 'ਚ ਪੈਸੇ ਸਾਡੇ 'ਚ ਤੇ ਅਸੀਂ ਇਹਦੀ ਹੈਲਪ ਕਰਾਂਗੇ, ਜਾਂ ਤੁਸੀਂ ਸਿੱਧੀ ਕਰ ਦਿਓ।
ਹੂੰ। ਹਾਂਜੀ। ਹੂੰ। ਹੂੰ। ਹਾਂਜੀ।
ਅੱਜ ਕੱਲ੍ਹ ਇਹ ਬਹੁਤ ਟ੍ਰੈਂਡ ਚੱਲਦਾ ਨਾ।
ਹਾਂਜੀ।
ਤਾਂ ਹੁੰਦਾ ਕੀ ਆ, ਕਿੰਨੇ ਮੰਨ ਲਓ ਏਡੀ ਵੱਡੀ ਦੁਨੀਆ ਦੇ ਵਿੱਚੋਂ ਜੇ ਦਸ ਬੰਦਿਆਂ ਨੇ ਵੀ ਦਸ ਦਸ ਹਜ਼ਾਰ ਰੁਪਈਆ ਭੇਜਤਾ ਤਾਂ ਲੱਖ ਰੁਪਈਆ ਬਣ ਗਿਆ, ਤੇ ਦੇਣਾ ਉਹਨੂੰ ਆਪਾਂ ਦਸ ਹਜ਼ਾਰ ਆ। ਉਹ ਆ ਵੀਡੀਓ ਪਾ ਦੇਣੀ ਜੀ, ਦੇਖੋ ਜੀ ਸੰਗਤ ਵੱਲੋਂ ਦਸ ਹਜ਼ਾਰ ਆਇਆ।
ਸੌ ਸੌ ਵੀ ਕੋਈ ਭੇਜ ਦੇਵੇ ਨਾ, ਉੱਥੋਂ ਵੀ ਕੋਈ ਸੌ ਸੌ ਕਰ ਦੇਵੇ ਤੇ ਕਿੰਨਾ ਪੈਸਾ ਹੋ ਜਾਂਦਾ।
ਹਾਂ, ਮੈਂ ਤੈਨੂੰ ਉਹੀ ਦੱਸਦਾ ਵੀ ਜੇ ਮੰਨ ਲਾ ਦਸ ਉਹਨੂੰ ਆਪਾਂ ਦਸ ਹਜ਼ਾਰ ਦੇਣਾ, ਕਿਸੇ ਦਸਾਂ ਬੰਦੇ, ਏਡੀ ਵੱਡੀ ਦੁਨੀਆ 'ਚੋਂ ਦਸਾਂ ਬੰਦਿਆਂ ਨੇ ਵੀ ਦਸ ਦਸ ਹਜ਼ਾਰ ਪਾਤਾ ਤਾਂ ਲੱਖ ਰੁਪਈਆ ਬਣ ਜਾਣਾ।
ਹੂੰ।
ਤੇ ਦਸ ਹਜ਼ਾਰ ਅਗਲੇ ਨੂੰ ਦੇ ਕੇ ਵੀਡੀਓ ਪਾਵਾਂਗੇ ਜੀ, ਆਹ ਦੇਖੋ ਜੀ ਤੁਹਾਡਾ ਸੰਗਤ ਵੱਲੋਂ ਤੁਹਾਨੂੰ ਪੈਸੇ ਆਏ ਜੀ, ਦਸ ਹਜ਼ਾਰ ਰੁਪਈਆ ਤੁਹਾਨੂੰ ਕਿਹਾ ਸੀਗਾ ਤੁਹਾਨੂੰ ਦੇ ਦਿੱਤਾ ਜੀ, ਆਹ ਦੇਖੋ ਜੀ ਇਹਨਾਂ ਦੀ ਹੈਲਪ ਕਰਤੀ।
ਹੂੰ ਤੇ ਲੇਖਾ ਕਿੰਨੇ ਦੇਣਾ ਉਹਨਾਂ ਪੈਸਿਆਂ ਦਾ?
ਬਾਕੀ ਤਾਂ ਆਪਣੀ ਬੋਝੇ 'ਚ। ਲੇਖਾ ਤੈਨੂੰ ਪਤਾ ਦੁਨੀਆ ਕਿੱਥੇ ਕੌਣ ਦੇਖਦਾ ਅੱਜ ਕੱਲ੍ਹ। ਅੱਜ
ਦੇਖ ਹੁੰਦਾ ਆ,
ਲੇਖਾ ਜਦੋਂ ਹੋਊਗਾ ਉਹ ਦੇਖੀ ਜਾਊਗੀ। ਹੁਣ ਤਾਂ Business ਕਰੀਏ, ਜਦੋਂ ਲੇਖਾ ਦੇਣਾ ਹੋਊਗਾ ਉਹ ਦੇਖੀ ਜਾਊਗੀ। ਹੁਣ ਤਾਂ ਕੰਮ ਕਰੀਏ, ਰੋਟੀ ਦਾ ਜਗਾਣੀ ਆ।
ਕਹਿੰਦੇ ਹੁੰਦੇ ਖਾਊ ਗੱਲਾ ਤੇ ਭਰੂ ਗੱਲਾ, ਮਤਲਬ ਕਹਿਣਾ ਤੁਸੀਂ ਕਮਾ ਕੇ ਲਿਆਉਣੇ ਆ, ਅਸੀਂ ਸਾਰਿਆਂ ਨੇ ਖਾਣੇ ਆ, ਪਰ ਭਾਈ ਤੁਹਾਨੂੰ ਕਰਨੀ ਪੈਣੀ।
ਹਾਂ ਹੂੰ ਹਾਂ ਪਰ ਲੋਕ ਤਾਂ ਕਹਿੰਦੇ Business ਯਾਨੀ ਕਿ ਵਧੀਆ ਕੰਮ ਹੈ, ਸੇਵਾ ਦਾ ਕੰਮ ਕਰਨਾ ਬਹੁਤ ਵਧੀਆ।
ਸੇਵਾ ਕਰੋ ਜੇ ਤੁਹਾਡੇ ਪੱਲੇ ਹੈਗੇ।
ਹਾਂ ਹਾਂ ਤੇ ਉਹੀ ਤਾਂ ਗੱਲ ਮੈਂ ਕਹਿਣੀ ਚਾਹੁੰਦਾ ਆ ਵੀ ਕੋਈ ਸਮਝੇ ਤਾਂ ਤਾਂ ਸੇਵਾ ਹੁੰਦੀ ਆ।
ਹਾਂ ਹਾਂ
ਆਪਾਂ ਨੂੰ ਹੁਣ ਤੱਕ ਇਹੀ ਸਮਝਾਇਆ ਗਿਆ ਆ ਵੀ ਤੁਸੀਂ ਆਪਣਾ ਦਸਵੰਧ ਜਿਹੜਾ ਦੇਣਾ ਹਨਾ, ਹਾਂ, ਲੋੜ ਤੋਂ ਜ਼ਿਆਦਾ ਦਿੱਤਾ ਜਾਂ ਤੁਸੀਂ ਆਪਣੀ ਕਮਾਈ ਚੋਂ ਦਸਵਾਂ ਹਿੱਸਾ ਕੱਢ ਕੇ ਕਿਸੇ ਦੀ ਹੈਲਪ ਕਰੋ, ਹਨਾ, ਇਹੀ ਗੱਲ ਕੀਤੀ ਗਈ ਆ।
ਜੇ ਤੁਹਾਡੇ ਤੋਂ ਲੋੜ ਤੋਂ ਜ਼ਿਆਦਾ ਦਿੱਤਾ ਪਰਮਾਤਮਾ ਨੇ, ਜੋ ਕੁਛ ਕੱਢਦੇ। ਹਾਂ ਹੂੰ ਹੂੰ ਹੂੰ
ਪਰ ਜਿਹੜੇ ਸਮਾਜ ਸੇਵੀ ਅੱਜ ਕਰ ਰਹੇ ਆ ਸੇਵਾ, ਕਹਿ ਰਹੇ ਆ ਵੀ ਅਸੀਂ ਸੇਵਾ ਕਰ ਰਹੇ ਆ ਜੀ, ਅਸੀਂ ਤਾਂ ਪਬਲਿਕ ਦਾ ਭਲਾ ਕਰ ਰਹੇ ਆ, ਕੀ ਉਹ ਆਪਣੀ ਇਨਕਮ ਚੋਂ ਕਰ ਰਹੇ ਆ ਜਾਂ ਲੋਕਾਂ ਤੋਂ ਮੰਗ ਕੇ ਕਰ ਰਹੇ ਆ ਵੀ ਤੁਸੀਂ ਆਣ ਕੇ ਜੀ ਆਪਣੀ ਦਸਵੀਂ ਕਮਾਈ ਦਾ ਸਾਨੂੰ ਹਿੱਸਾ ਦਿਓ ਜੇ ਅਸੀਂ ਫਲਾਨੀ ਦੀ ਹੈਲਪ ਕਰਨੀ ਆ?
ਨਹੀਂ,
ਕਿ ਮੈਨੂੰ ਨਹੀਂ ਦੀਂਦਾ ਮੇਰੇ ਆਂਢ ਗੁਆਂਢ ਦੇ ਵਿੱਚ ਕੌਣ ਤਕਲੀਫ 'ਚ ਆ?
ਸਭ ਤੋਂ ਪਹਿਲਾਂ ਆਪਣਾ ਘਰ ਦੇਖੋ, ਦੂਜਾ ਆਪਣਾ ਪਿੰਡ ਦੇਖੋ, ਫਿਰ ਦੂਜੇ ਪਾਸੇ ਜਾਣ ਦੀ ਲੋੜ ਆ।
ਉਹੀ ਗੱਲ ਕਰਨਾ ਵੀ ਸਾਨੂੰ ਸਾਨੂੰ ਨਹੀਂ ਪਤਾ ਹੈਗਾ ਵੀ ਸਾਡੇ ਆਂਢ ਗੁਆਂਢ ਜਾਂ ਸਾਡੇ ਰਿਸ਼ਤੇਦਾਰੀ 'ਚ ਕੌਣ ਤਕਲੀਫ ਦੇ ਵਿੱਚ, ਅਸੀਂ ਉਹਦੀ ਮਦਦ ਕਰੀਏ ਜਾਂ ਇੱਥੋਂ ਚੱਲ ਕੇ ਲੋਕ ਬਾਹਰੋਂ ਜਾਂਦੇ ਆ, ਉਹ ਸਮਾਜ ਸੇਵੀਆਂ ਦੇ ਕੋਲ ਪਹੁੰਚਦੇ ਆ ਦਿਖਾਲਣ ਨੂੰ, ਸਿਰਫ ਸਾਡੀ ਵੀਡੀਓ ਬਣ ਜਾਏ ਵੀ ਅਸੀਂ ਆ ਫਲਾਣੇ ਦੀ ਹੈਲਪ ਕੀਤੀ।
ਹੂੰ
ਉਹ ਤਾਂ ਸਾਹਮਣੇ ਆ ਜਾਂਦੇ, ਜਿਹੜੇ ਗੁਪਤ ਕਰਦੇ ਪਤਾ ਨਹੀਂ ਕਿੰਨੇ ਹੋਣੇ ਆ ਜਿਹੜੇ ਸਾਹਮਣੇ ਨਹੀਂ ਆਉਂਦੇ।
ਰਿਸ਼ਤੇਦਾਰ ਨੂੰ ਹਜ਼ਾਰ ਦੇ ਕੇ ਵੀ ਸੁਣਾਉਣਾ ਵੀ ਅਸੀਂ ਮਾਤੜ ਦੇ ਘਰੇ ਗਏ ਸੀ ਤੇ ਉਹਨੇ ਚੱਜ ਨਾਲ ਪਾਣੀ ਨਹੀਂ ਪੁੱਛਿਆ ਤਾਂ ਅਸੀਂ ਉੱਥੇ ਇੰਨੇ ਪੈਸੇ ਦੇ ਕੇ ਆਏ।
ਹਾਂ ਹਾਂ ਬਸ ਫਿਰ ਇਹੀ ਤਾਂ ਮੈਂ ਗੱਲ ਕਰਨੀ ਚਾਹੁੰਦਾ ਕਿ ਇਹ ਸਮਾਜ ਸੇਵਾ ਅੱਜ ਕੱਲ੍ਹ ਸਿਰਫ Business ਬਣ ਕੇ ਰਹਿ ਗਿਆ। ਲੋਕਾਂ ਨੂੰ ਲੱਗਦਾ ਵੀ ਸ਼ਾਇਦ ਨਹੀਂ ਉਹ ਬਹੁਤ ਵਧੀਆ ਕੰਮ ਕਰ ਰਿਹਾ, ਸਾਡਾ ਕੀ ਆ, ਅਸੀਂ ਤਾਂ ਚੱਲ ਗੁਰੂ ਦੇਖ, ਵਾਹਿਗੁਰੂ ਦੇਖਦਾ, ਵਾਹਿਗੁਰੂ ਵੀ ਤੁਹਾਡਾ ਦਿਮਾਗ ਹੀ ਦੇਖਦਾ ਵੀ ਠੀਕ ਆ ਤੁਸੀਂ ਕਰ ਕੀ ਰਹੇ ਆ, ਕੀ ਸੋਚ ਰਹੇ ਆ। ਵੈਸੇ ਇਹ ਮੇਨ ਕੰਮ ਸਰਕਾਰ ਦਾ ਹੁੰਦਾ ਜਿਹੜਾ ਕਿਸੇ ਦੀ ਹੈਲਪ ਕਰਨੀ, ਜੇ ਕੋਈ ਲੋੜਵੰਦ ਹੈਗਾ ਆ, ਮੰਨ ਲਓ ਵੀ ਕਿਸੇ ਦੇ ਸੱਟ ਪੇਟ ਲੱਗ ਗਈ ਆ, ਕਿਸੇ ਨੂੰ ਦਵਾ ਦਾਰੂ ਦੀ ਲੋੜ ਆ, ਇਹ ਕੰਮ ਹੈਗਾ ਸਰਕਾਰ ਦਾ, ਸਰਕਾਰ ਟੈਕਸ ਲੈਂਦੀ ਬੰਦੇ ਕੋਲੋਂ। ਹੁਣ ਇੱਥੇ ਆ ਬਾਹਰਲੇ ਮੁਲਕਾਂ ਦੇ ਵਿੱਚ ਕਿੰਨੇ ਕੁ ਹੈਗੇ ਤੁਰੇ ਫਿਰਦੇ ਇੱਦਾਂ ਤੁਹਾਡੀ ਹੈਲਪ ਕਰਨ ਨੂੰ, ਸਾਰਾ ਕੁਝ ਸਰਕਾਰ ਦੇਖਦੀ ਹੈ ਨਾ, ਸਾਰੇ ਸਰਕਾਰ ਗੌਰਮੈਂਟ ਦੇਖਦੀ ਆ।
ਕੋਈ ਨਹੀਂ ਕਿਸੇ ਦੀ ਹੈਲਪ ਕਰ, ਗਵਰਨਮੈਂਟ ਦੇ ਸਿਰ ਤੇ ਸਾਰਾ ਲੋਡ ਆ ਇਹ।
ਇੱਥੇ ਵੱਡਿਆਂ ਪਿੰਡਾਂ ਦੇ ਵਿੱਚ ਤਕਰੀਬਨ ਇਹਨਾਂ ਨੇ ਖੋਲ੍ਹੇ ਹੋਏ ਆ ਛੋਟੇ ਛੋਟੇ, ਜਾਣੀ ਕਿ ਹੋਸਪਿਟਲ ਕਹਿ ਲਓ ਜਾਂ ਜਿਹੜੇ ਆਪਾਂ ਕਹਿ ਦਈਏ ਵੀ ਆਸ਼ਰਮ ਕਹਿ ਲਈਏ, ਉਹ ਖੋਲ੍ਹੇ ਹੋਏ ਇਹਨਾਂ ਨੇ ਸਰਕਾਰ ਨੇ। ਉੱਥੇ ਸਰਕਾਰ ਉਹਨੂੰ ਸਾਂਭਦੀ ਆ, ਜੇ ਉਹਨਾਂ ਦੀ ਔਲਾਦ ਖਰਚਾ ਨਹੀਂ ਦੇ ਪਾਉਂਦੀ ਉਹਨਾਂ ਦੀ ਪ੍ਰੋਪਰਟੀ ਰੱਖਦੇ ਆ ਅਗਲੇ, ਹਨਾ।
ਹਾਂ, ਨਹੀਂ ਤੇ ਖਰਚਾ ਦਿਓ ਤੁਸੀਂ, ਮਹੀਨੇ ਦਾ ਬੱਝਾ ਖਰਚਾ ਆ।
ਖਰਚਾ ਦਿਓ, ਉੱਥੇ ਸਾਂਭਦੀ ਆ, ਵੀ ਜੇ ਤੁਸੀਂ ਸਾਂਭ ਨਹੀਂ ਸਕਦੇ ਤੁਸੀਂ ਖਰਚਾ ਦੇਈ ਚਲੋ, ਸਰਕਾਰ ਸਾਂਭੂਗੀ, ਨਹੀਂ ਤੇ ਉਹ ਪ੍ਰੋਪਰਟੀ ਉਹਦੀ ਰੱਖ ਲੈਂਦੇ ਆ।
ਆਪਣੇ ਇੱਕ ਹੀ ਸੀ ਪਿੰਗਲਵਾੜਾ ਅੰਮ੍ਰਿਤਸਰ
ਹਾਂ ਤੇ ਉਹ ਜੇ ਆਪਾਂ ਹਾਂ ਉਹ ਪਿੰਗਲਵਾੜੇ ਦੀ ਗੱਲ ਕਰੀਏ, ਉਹ ਕਿਸ ਕਿੱਦਾਂ ਕਰਦੇ ਸੀਗੇ ਸੇਵਾ, ਠੀਕ ਹੈ ਕਿ ਨਹੀਂ? ਉਹ ਦਰ ਦਰ ਫਿਰਦੇ ਸੀਗੇ, ਜਾਂਦੇ ਸੀਗੇ, ਆਪ ਦੇ ਹੱਥੀਂ ਸਾਰਾ ਕੁਝ ਕਰਦੇ ਸੀ, ਹਨਾ।
ਕਰਦੇ ਸੀ। ਮੇਰੇ ਡੈਡੀ ਦੱਸਦੇ ਮੇਰੇ ਦਾਦੇ ਨੇ ਪੈਨਸ਼ਨ ਲੈਣੀ, ਅੰਮ੍ਰਿਤਸਰੋਂ ਪੈਨਸ਼ਨ ਲੈਣੀ, ਅੰਮ੍ਰਿਤਸਰ ਲੈ ਕੇ ਪਹਿਲਾਂ ਪਿੰਗਲਵਾੜੇ ਜਾਣਾ, ਉੱਥੇ ਸੇਵਾ ਪਾ ਕੇ ਆਉਣੀ।
ਹਾਂ ਹਾਂ ਨਹੀਂ ਜਿਹੜੇ ਹਾਂ ਉਹ ਸੇਵਾ ਸੀਗੀ, ਉਹ ਸੇਵਾ ਉਹ ਉਹਨਾਂ ਦਾ ਫਿਰ ਰਹਿਣ ਸਹਿਣ ਕਿੱਦਾਂ ਦਾ ਸੀਗਾ?
ਹਾਂ ਹਾਂ
ਆਪਾਂ ਮੂਵੀ 'ਚ ਦੇਖਿਆ, ਚਲੋ ਆਪਾਂ ਨੂੰ ਹਕੀਕਤ ਨਹੀਂ ਪਤਾ ਨਾ, ਦਿਖਾਲਦੇ ਸੀਗੇ ਉਹ ਸਫ਼ਰ ਕਰਨ ਤੋਂ ਵੀ ਕਹਿੰਦੇ ਵੀ ਮੈਂ ਇਹਦੇ ਸਫ਼ਰ ਨਹੀਂ ਕਰਨਾ, ਤੁਰ ਕੇ ਚੱਲ ਜੂਗਾ ਵੀ ਖਰਚਾ ਹਾਂ ਹਾਂ ਹੰਡਾਇਆ।
ਹਾਂਜੀ ਹਾਂਜੀ ਮੈਂ ਤੁਰ ਕੇ ਆਪਣੇ ਹੱਡਾਂ ਨਾਲ ਹੰਡਾਇਆ ਜੋ ਕੁਛ ਹੰਡਾਇਆ ਹਨਾ।
ਅੱਜ ਕੱਲ੍ਹ ਕੀ ਹੋ ਰਿਹਾ,
ਅੱਜ ਕੱਲ ਹੋ ਰਿਹਾ ਵੀ ਸਾਡੇ ਕੋਲ ਲਗਜ਼ਰੀ ਸਹੂਲਤਾਂ ਚਾਹੀਦੀਆਂ ਆ ਤਾਂ ਅਸੀਂ ਸੇਵਾ ਤਾਂ ਕਰਨੀ।
ਹਾਂ, ਤੇ ਜੇ ਮੈਂ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਹਜੇ ਤੱਕ ਜਿਹੜੀ ਵਧੀਆ ਸੇਵਾ ਲੱਗਦੀ ਆ, ਉਹ ਮੁੰਡਾ ਆ ਨਰਵੈਰ ਸਿਆਂ, ਨਰਵੈਰ ਸਿਆਂ ਕਰਕੇ ਲਿਖਿਆ ਹੁੰਦਾ, ਮੈਂ ਆਈਡੀ ਤੇ ਦੇਖਦਾ ਨਾ ਉੱਪਰ ਲਿਖਿਆ ਹੁੰਦਾ ਉਹਦਾ।
ਹਾਂ, ਉਧਰ ਹਾਂਜੀ ਹਾਂਜੀ, ਬਹੁਤ ਸੋਹਣੀਆਂ ਹੁੰਦੀਆਂ ਉਹਦੀਆਂ ਵੀਡੀਓ।
ਹਾਂ, ਤੇ ਉਹ ਸੇਵਾ ਕਰਦਾ ਆ, ਉਹ ਬੰਦੇ ਨੂੰ ਰੁਜ਼ਗਾਰ ਤੇ ਲਾਉਂਦਾ ਵੀ ਬੰਦਾ ਮੰਗੇ ਨਾ, ਰੁਜ਼ਗਾਰ ਕਰੇ।
ਹਾਂ, ਰੁਜ਼ਗਾਰ। ਹੂੰ ਪਰ ਜਿੰਨੀਆਂ ਕੁ ਦੀਆਂ ਮੈਂ ਉਹਦੀਆਂ ਵੀਡੀਓ ਦੇਖੀਆਂ, ਸਭ ਲੋਕੀ ਕੋਈ ਹੱਥਾਂ ਤੋਂ ਹੈਂਡੀਕੈਪ ਤੇ ਆ ਜਾਂ ਕਿ ਕੋਈ ਬਜ਼ੁਰਗ ਆ, ਕਿਸੇ ਦੇ ਬੱਚੇ ਨਹੀਂ ਹੈਗੇ।
ਪਰ ਹਾਂ ਹਾਂ, ਬਜ਼ੁਰਗ ਆ, ਉਹ ਆਪਣੇ ਪੰਜਾਬੀਆਂ ਦੀ ਹੈਲਪ ਕਰਦਾ।
ਹਾਂ, ਉਹ ਪੰਜਾਬ ਉਹ ਕਹਿੰਦਾ ਵੀ
ਤੇ ਅੱਜ ਕੱਲ੍ਹ ਬਹੁਤੇ ਆਸ਼ਰਮਾਂ ਦੇ ਵਿੱਚ ਜਾਂ ਹੋਰ ਪਾਸੇ ਵੀ ਲਾ ਲਓ, ਜਿਹੜੇ ਸਮਾਜ ਸੇਵੀ ਆ, ਨੜਿਨਵੇਂ ਪਰਸੈਂਟ ਮੈਂ ਕਹਿੰਦਾ ਉਹ ਪੰਜਾਬੀ ਨਹੀਂ ਹੈਗੇ ਜਿਨ੍ਹਾਂ ਦੀ ਸੇਵਾ ਹੋ ਰਹੀ ਆ, ਤੇ ਪੈਸਾ ਪੰਜਾਬੀਆਂ ਦਾ ਆ। ਹੁਣ ਸਾਨੂੰ ਪਤਾ ਵੀ ਸਾਡੇ ਘਰ ਦੇ ਵਿੱਚ ਕੋਈ ਬੈਠਾ ਭੁੱਖਾ ਬੈਠਾ ਤੇ ਬਾਹਰ ਜਾ ਕੇ ਰੋਟੀ ਖਿਲਾਉਣ ਜਾਵਾਂਗੇ, ਉਹ ਵੀ ਗਲਤ ਆ ਨਾ।
ਹਾਂ, ਪਹਿਲਾਂ ਘਰ ਦੇਖੋ, ਆਂਢ ਗੁਆਂਢ ਦੇਖੋ, ਪਿੰਡ ਦੇਖੋ, ਫਿਰ ਵੱਡੇ ਲੈਵਲ ਤੇ ਜਾਓ।
ਠੀਕ ਹੈ ਕਿ ਨਹੀਂ? ਪਹਿਲਾਂ ਘਰ ਦੇ ਦੇਖੋ, ਆਂਢ ਗੁਆਂਢ ਦੇਖੋ। ਪਹਿਲੀ ਗੱਲ ਤਾਂ ਉਹ ਸਾਰਾ ਕੰਮ ਉਹ ਹੈ ਹੀ ਸਰਕਾਰ ਦਾ। ਤੁਸੀਂ ਸਰਕਾਰ ਤੋਂ ਡਿਮਾਂਡ ਕਰੋ ਵੀ ਫਲਾਨਾ ਬੰਦਾ ਠੀਕ ਨਹੀਂ ਹੈਗਾ, ਤੁਸੀਂ ਇਹਦੀ ਹੈਲਪ ਕਰੇ ਸਰਕਾਰ। ਪਰ ਸਾਡੇ ਆਪ ਮੋਹਰੇ ਹੋ ਜਾਂਦੇ ਜੀ ਅਸੀਂ ਕਰਾਂਗੇ, ਜਿੱਦਾਂ ਆਪਦੀ ਜੇਬ ਚੋਂ ਕਰਨਾ ਹੁੰਦਾ, ਮੰਗਣਾ ਤਾਂ ਲੋਕਾਂ ਕੋਲੋਂ ਆ। ਤੇ ਦੂਜੀ ਗੱਲ, ਇਸ Business ਦਾ ਸਭ ਤੋਂ ਵੱਡਾ ਇਹ ਫਾਇਦਾ ਆ ਕਿ ਬੰਦੇ ਦਾ ਸੋਸ਼ਲ ਮੀਡੀਆ ਤੋਂ ਹੀ ਪੈਸੇ ਆਉਂਦੇ ਆ। ਸੋਸ਼ਲ ਮੀਡੀਆ ਗਰੋ ਕਰਦਾ। ਜਿਹੜੀ ਵੀਡੀਓ ਆਪਣੀ ਤਾਂ ਸੌ ਦੋ ਸੌ ਬੰਦਾ ਨਹੀਂ ਦੇਖਦਾ ਨਾ, ਲੱਖਾਂ 'ਚ ਜਾਣੀ ਆ, ਪੈਸਾ ਕਮਾਈ ਬਹੁਤ ਵੱਡੀ ਹੁੰਦੀ ਫਿਰ।
ਹੂੰ
ਚਾਰ ਚੁਫੇਰੇ ਬੰਦਾ ਫੇਮਸ ਹੁੰਦਾ।
ਦਿਮਾਗ ਦਿਮਾਗ ਵਰਤਦੇ ਆ, ਪੈਸੇ ਨੂੰ ਕਿੱਦਾਂ ਖਿੱਚ ਕੇ ਆਪਣੇ ਕੋਲ ਲੈ ਕੇ ਆਉਣਾ ਤੇ ਲੋਕਾਂ ਨੂੰ ਮੂਰਖ ਕਿੱਦਾਂ ਬਣਾਉਣਾ।
ਦਿਮਾਗ, ਹਾਂ, ਬਸ ਹੁਣ ਆਪਾਂ ਇਹੀ ਕੰਮ ਕਰਨਾ ਜਾ ਕੇ, ਤੇ ਸਾਡੀ ਸਪੋਰਟ ਹੁਣ ਤੁਸੀਂ ਕਰਨੀ ਹੈ, ਠੀਕ ਹੈ ਜੀ। ਆਪਾਂ ਲੱਗੇ ਹਾਂ Business ਸ਼ੁਰੂ ਕਰਨ। ਜਿਹੜੇ ਵੀ ਕਹਿੰਦੇ ਆ ਵੀ ਹਾਂ ਵੀ ਤੁਸੀਂ ਗਲਤ ਕਹਿ ਰਹੇ ਆ, ਇਹ ਕਿੱਦਾਂ ਹੁੰਦੀ ਨਹੀਂ, ਤੁਸੀਂ ਪੈਸੇ ਪਾਓ, ਅਸੀਂ ਕਰਾਂਗੇ, ਠੀਕ ਹੈ ਕਿ ਨਹੀਂ?
ਆਪਣਾ ਵਿਚਾਰ ਕਮੈਂਟ 'ਚ ਜ਼ਰੂਰ ਛੱਡ ਕੇ ਜਾਇਓ। ਤੁਸੀਂ ਕੁਛ ਵੀ ਕੁਛ ਵੀ ਸੋਚਦੇ, ਚੰਗਾ ਸੋਚਦੇ, ਮਾੜਾ ਸੋਚਦੇ, ਪਰ ਆਪਣੀ ਰਾਏ ਦੇਣੀ ਜ਼ਰੂਰੀ ਹੁੰਦੀ ਆ।
ਜ਼ਰੂਰ ਦੇ ਕੇ ਜਾਇਓ। ਹਾਂ
ਤੁਸੀਂ ਵੀ ਦੱਸੋ, ਅਸੀਂ ਤੁਹਾਡੇ ਨਾਲ ਆਪਣੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ, ਤੁਸੀਂ ਆਪਣਾ ਸੁਝਾਅ ਛੱਡ ਕੇ ਜਾਇਓ ਕਮੈਂਟ 'ਚ।
ਹੂੰ ਹਾਂ, ਤੇ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।